ਆ ਗਿਆ ਡੱਫ ਕੇ। ਹੈਂ, ਤੂੰ ਨਾ ਸੁਧਰੀ। ਕਿੱਥੋਂ ਮੇਰੇ ਪਿਓ ਨੇ ਵੈਲੀ ਸਹੇੜਿਆ, ਆਪ ਤਾਂ ਮਰ ਗਿਆ, ਮੇਰੀ ਜਾਨ ਨੂੰ ਕੰਡੇ ਬੀਜ ਕੇ ਰੱਖ ਗਿਆ।
ਔਰ ਰੋਟੀ ਪਾ ਦੇ, ਬਾਲਾ ਨਾ ਬੋਲ।
ਭਾਲਦਾ ਰੋਟੀਆਂ ਇੱਥੋਂ।
ਆ ਗਈ ਵੱਡੀ ਫੱਫੇ ਕੁੱਟਣੀ।
ਜਿੱਥੋਂ ਮੂਤ ਪੀ ਕੇ ਆਇਆ ਉੱਥੋਂ ਰੋਟੀਆਂ ਵੀ ਲੰਗਰ ਖਾਇਆ ਆਉਂਦਾ ਹੈ ਨਹੀਂ ਤੁਹਾਡੇ ਵਾਸਤੇ ਰੋਟੀਆਂ ਇੱਥੇ।
ਰੋਟੀ ਪਾ ਰੋਟੀ, ਅੱਗ ਲਾ ਦੂੰ ਮੈਂ ਸਾਰਾ ਕੁਝ। ਆ ਭੌਂਕੀ ਜਾਊ ਮੇਰੇ ਸਾਲਿਆਂ ਦੀ। ਆ ਤੈਨੂੰ ਕੀ ਪਤਾ ਮੈਨੂੰ ਕੀ ਕੰਮ ਹੈ? ਮੈਂ ਸ਼ੌਂਕ ਨੂੰ ਨਹੀਂ ਪੀਂਦਾ।
ਤੈਨੂੰ ਗਾਵਾਂ ਵੇਲੇ ਫਿਰਦੇ ਨੂੰ, ਤੇਰੀ ਬੱਕਰੀ ਮਰ ਗਈ ਇੱਥੇ।
ਦਿਲ ਤੇ ਪੱਥਰ ਰੱਖ ਕੇ ਪੀਣਾ, ਦਿਲ ਤੇ।
ਹਾਂ।
ਕੌੜੀ ਪਤਾ ਕਿੰਨੀ ਹੈ?
ਹੈਗੀ ਕੌੜੀ।
ਗੱਲਾਂ ਮਾਰਦੀ ਐ।
ਤੈਨੂੰ ਡਰ ਨਹੀਂ ਛਿੱਤਰਾਂ ਦਾ? ਹੋ ਗਏ ਮੁੰਡੇ ਜਵਾਨ, ਤੇਰੀ ਪਾਉਣਗੇ ਬ- ਬਣਾ ਬੌਲੀ ਤੇਰੀ।
ਉਹ ਕਿਉਂ ਪਾਪਾ ਬੋਲੀ ਜਾਣਾ ਐਵੇਂ ਬਿਨਾਂ ਗੱਲ ਤੋਂ? ਪਈ ਤਾਂ ਨਹੀਂ ਤੇਰੇ ਤੋਂ? ਜਾਣਦਾ ਮੈਂ ਤੈਨੂੰ ਕਿੰਨਾ ਕੁ ਦੁੱਖ ਆ। ਸੱਤ ਕਿੱਲੇ ਤੋਂ ਤਿੰਨ ਕਿੱਲੇ ਕਰਤੇ ਤੂੰ, ਸਾਰੀ ਅੱਗ ਲਾਤੀ ਆ।
ਸ਼ਟ ਅਪ, ਚੁੱਪ। ਸਾਲਾ ਆ ਗਿਆ ਉਹੀ ਬਕਵਾਸ ਕਰੀ ਜਾਂਦਾ ਜਿਹੜੀ ਤੇਰੀ ਮਾਂ ਕਰੀ ਜਾਂਦੀ ਸੀ। ਸਾਲਿਆ ਕੋਈ ਤੋਂ ਮੰਗ ਕੇ ਨਹੀਂ ਲਿਆਇਆ, ਮੇਰੀ ਪੈਲੀ ਐ, ਚਾਹੇ ਰੱਖਾਂ ਚਾਹੇ ਵੇਚਾਂ ਚਾਹੇ ਅੱਗ ਲਾਵਾਂ। ਸਾਲਾ ਤੇਰੇ ਨੂੰ ਪੜਾਇਆ ਲਿਖਾਇਆ, ਕਿੱਥੋਂ ਪੈਸੇ ਆਏ ਓਏ? ਉਹ ਪੈਲੀ ਵੇਚ ਕੇ ਲਾਇਆ ਸਾਲਾ ਤੇਰੇ ਤੇ। ਰੋਅਬ ਮਾਰਦਾ ਤੂੰ, ਚੱਲ।
ਉਹ ਤੂੰ ਛੱਡ ਮਾਤਾ, ਬੋਲੀ ਜਾਂਦੇ। ਚੱਲ ਤੂੰ ਰੋਟੀ ਪਾ ਕੇ ਫੜਾ ਆ, ਇਹਦਾ ਤਾਂ ਨਿੱਤ ਦਾ ਹੀ ਆ।
ਇਹਨੂੰ ਲੰਗਰ ਚਾਹੀਦੇ। ਲੈ ਫੜ, ਲੈ ਖਾ ਲੈ, ਝੁਲਸ ਲੈ। ਭਾਲਦਾ ਫੁਲਕੇ ਘਰੇ ਆ ਕੇ ਡੱਕ ਕੇ ਪੀ ਕੇ ਮੂੰਹ।
ਆ ਤੂੰ ਕਿੱਥੇ ਚੱਲੀ ਐ? ਉਹ ਗੱਲ ਸੁਣ ਮੇਰੀ, ਉਹ ਗੱਲ ਤਾਂ ਸੁਣ ਇੱਧਰ ਆ ਕੇ।
ਤੇਰੀ ਜਾਨ ਨੂੰ ਰੋਣ।
ਉਹ ਤੇਰੇ ਤੋਂ ਬਿਨਾਂ ਮੈਂ ਰੋਟੀ ਖਾਧੀ ਆ? ਉਹ ਮੇਰੇ ਮੂੰਹ ਜਾ ਕੇ ਬੁਰਕੀਆਂ ਪਾ, ਬੁਰਕੀਆਂ।
ਬੁਰਕੀਆਂ ਨਾ ਮੈਂ ਲਿਆਉਣੀ ਵੇਲਣਾ ਚੱਕ ਕੇ ਤੋਂਦੀ ਤੇਰੇ ਹਲਕ ਚ। ਭਾਲਦਾ ਬੁਰਕੀਆਂ ਇੱਥੇ। ਖੋਵਣੀ ਤੇ ਚੂਰੀ ਕੁੱਟ ਕੇ ਵਿਹਲੇ ਪਏ ਨੂੰ ਮੂਤ ਪੀਣੇ ਨੂੰ।
ਤਾਂ ਫਿਰ ਮੈਂ ਨਹੀਂ ਖਾਂਦਾ ਤੇਰੇ ਤੋਂ ਬਿਨਾਂ, ਚੱਕ ਰੋਟੀ ਆ ਗਈ।
ਜਿੱਥੇ ਮਿਲਦੀਆਂ ਤੇ ਉੱਥੇ ਜਾ ਉਹਦੀ ਭੈਣ ਕੋਲ, ਜਿਹੜੀ ਨੇ ਤੈਨੂੰ ਮੂਤ ਪਿਆ ਕੇ ਤੋਰੇ।
ਉਹ ਮੇਰਾ ਕੋਈ ਨਹੀਂ, ਉਹ ਤੂੰ ਵੀ ਨਹੀਂ ਮੇਰੀ ਬਣੀ, ਤਾਂ ਹੀ ਮੈਂ ਦੁਖੀ ਹੋ ਕੇ ਦਾਰੂ ਪੀਣਾ।
ਆ ਗਿਆ ਮੂਤ ਨਾਲ ਡੱਕ ਕੇ।
ਅਹ, ਕਿੱਥੇ ਚੱਲੀ ਤੂੰ? ਆਹ।
ਲੈ ਦੱਸ, ਰੋਟੀ ਵੀ ਉਵੇਂ ਪਈ ਹੈ ਰਾਤ ਦੀ, ਆ ਜਾਂਦਾ ਡੱਕ ਕੇ ਮੂਤ ਪੀ ਕੇ। ਲੈ ਜਾਂ ਤੇਰੇ ਬਾਪੂ ਚਾਹ ਪੀ ਲੈ।
ਉੱਠ, ਨੌ ਵੱਜ ਕੇ ਖੇਤ ਵੀ ਜਾਣਾ, ਪੱਠੇ ਵੀ ਲੈ ਕੇ ਆਉਣੇ, ਮਾਲ ਭੁੱਖਾ ਮਰਿਆ ਪਿਆ ਪਿਆ ਮੁੱਦਾ ਹੋਇਆ ਮੂਤ ਪੀ ਕੇ ਰਾਤ ਦਾ। ਉੱਠ ਬੇ ਜਾਂ ਤੇਰੇ ਬਾਪੂ ਚਾਹ ਪੀ ਲਾ। ਵਿਆਹ ਵੀ ਹੋ ਗਿਆ ਤੈਨੂੰ, ਉੱਠ ਖੜ। ਲੈ ਕੁੜੇ, ਤੇ ਬਾਂਹ ਵੀ ਡਿੱਗੀ ਜਾਂਦੀ ਆ। ਓਹੋ, ਉੱਠ ਖੜ। ਹਾਏ ਕੁੜੇ, ਆ ਕੀ ਹੋ ਗਿਆ? ਨੀ ਮੈਂ ਲਿਆਉਣੀ ਐ ਨੀ ਹਰਵਿੰਦਰ ਨੂੰ ਸੱਦ ਕੇ। ਬੇ ਹਰਵਿੰਦਰ।
ਚਾਚਾ, ਚਾਚਾ, ਕਦੋਂ ਦਾ ਪਿਆ?
ਹਾਏ ਮੈਂ ਤਾਂ ਪਤਾ ਇਹ ਤਾਂ ਰਾਤ ਦਾ ਹੀ ਐ, ਪਰ ਰੋਟੀ ਵੀ ਨਹੀਂ ਖਾਧੀ ਆ। ਰੋਟੀ ਪਈ ਆ, ਚਾਹ ਪਈ ਆ ਇਹਦੀ ਤਾਂ ਉਵੇਂ ਹੀ।
ਰਾਤ ਦਾ ਪਿਆ?
ਹਾਂ।
ਚਾਚਾ, ਚਾਚੀ, ਚਾਚਾ ਤਾਂ ਪੂਰਾ ਹੋ ਗਿਆ।
ਹਾਏ ਪੁੱਤ, ਹਾਏ ਵੇ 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 ਲੁੱਟੇ ਗਏ ਵੇ, ਵੇ ਪੱਟੇ ਗਏ ਵੇ, ਕੀ ਹੋ ਗਿਆ ਤੈਨੂੰ? ਹਾਏ ਵੇ, ਤੇਰੇ ਤਾਂ ਕੰਮ ਬਥੇਰੇ ਰਹਿੰਦੇ ਸੀ ਕਰਨ ਵਾਲੇ ਵੇ, ਤੇਰੇ ਕੰਮ ਕੌਣ ਕਰੂਗਾ ਵੇ? ਤੂੰ ਤਾਂ ਸੌਂ ਗਿਆ ਸੌਣ ਲੰਮੀਆਂ ਤਾਣ ਕੇ। ਹਾਏ ਹਾਏ ਵੇ, ਪਤਾ ਜੋ ਵੇ ਤੁਹਾਡੇ
ਚੱਲ ਕੋਈ ਨਹੀਂ ਚਾਚੀ,
ਇੱਥੇ ਬਹਿ ਜਾਓ।
ਪਿਓ ਨੂੰ ਪਤਾ ਨਹੀਂ ਕੀ ਹੋ ਗਿਆ ਵੇ। ਵੇ ਤੂੰ ਤਾਂ ਬਥੇਰਾ ਚੰਗਾ ਹੁੰਦਾ ਸੀ ਵੇ, ਵੇ ਸਾਨੂੰ ਤਾਂ ਕੱਲਿਆਂ ਨੂੰ ਛੱਡ ਕੇ ਤੁਰ ਗਿਆ ਵੇ।
ਸਬਰ ਰੱਖੋ, ਸਬਰ। ਆਪਦੇ ਬੱਚਿਆਂ ਨਹੀਂ ਦੇਖੋ। ਸਬਰ ਰੱਖੋ, ਕੋਈ ਨਹੀਂ, ਆਪਦੇ ਬੱਚਿਆਂ ਨਹੀਂ ਦੇਖੋ।
ਵੇ ਤੈਨੂੰ ਤਾਂ ਅਸੀਂ ਬਥੇਰਾ ਰੋਕਦੇ ਹੁੰਦੇ ਸੀ ਵੇ, ਪੁੱਠੇ ਕੰਮ ਨਾ ਕਰ ਲੈ ਵੇ। ਵੇ ਤੂੰ ਤਾਂ ਬਥੇਰੀਆਂ ਪਾਪੜ ਵੇਲ ਵੇਲ ਕੇ ਬੱਚਿਆਂ ਨੂੰ ਪਾਲਦੇ ਹੁੰਦੇ ਸੀ ਵੇ। ਵੇ ਤੇਰੀ ਹੋਣੀ ਨੇ ਤੈਨੂੰ ਟਿਕਣ ਨਾ ਦਿੱਤਾ ਵੇ, ਲੰਮੀਆਂ ਤਾਣ ਕੇ ਸੌਂ ਗਿਆ ਵੇ।
ਚੱਲ ਕੋਈ ਨਹੀਂ ਜੰਟੇ, ਮਨ ਕਰੜਾ ਕਰ। ਘਰ ਦੀ ਜ਼ਿੰਮੇਵਾਰੀ ਹੁਣ ਤੇਰੇ ਤੇ ਹੀ ਹੈ, ਤੂੰ ਸਾਂਭਣਾ ਸਾਰਾ ਕੁਝ ਹੁਣ। ਕੋਈ ਨਾ, ਹੌਸਲਾ ਰੱਖ। ਚੱਲ ਜੰਟੇ ਉੱਠ, ਚੱਲ ਬਈ ਯਾਰ, ਆਪਾਂ ਨਵਾਉਣ ਦੀ ਤਿਆਰੀ ਕਰੀਏ ਚਾਚੇ ਨੂੰ। ਆ ਫੜੀ ਯਾਰ ਪੈਰਾਂ ਤੋਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚਾਚਾ,
ਵੇ ਸ਼ੁਕਰ ਆ ਵੇ, ਵੇ ਜਾਂਦੇ ਦੇ ਪਾਪਾ ਤਾਂ ਜਿਉਂਦਾ ਹੋ ਗਿਆ।
ਉਹ ਸਾਲਿਓ, ਆਹ ਕੀ ਕੀਤਾ ਪਿਆ ਓਏ?
ਹਾਂ,
ਉਹ ਤੁਸੀਂ ਡਰਦੇ ਕਿਉਂ ਆ?
ਹਾਏ ਵੇ,
ਚਾਚਾ ਤੂੰ ਠੀਕ ਆ?
ਤੇ ਮੈਨੂੰ ਕੀ ਹੋਇਆ ਸੀ? ਉਹ ਮੈਂ ਠੀਕ ਹਾਂ।
ਚਾਚਾ ਤੂੰ ਮਰ ਗਿਆ ਸੀਗਾ।
ਉਹ ਹਾਂ ਪੁੱਤਰਾ, ਮੈਂ ਗਿਆ ਤਾਂ ਮਾਰੀ ਸੀ, ਪਰ ਮੈਨੂੰ ਦੂਰੀ ਯਾਰ ਇਹ ਜਨਮ ਮਿਲਿਆ ਹੈ।
ਉਹ ਇਹ ਕਿਵੇਂ?
ਪੁੱਤਰਾ, ਇੱਧਰ ਆ ਕੇ ਬੈਠੋ, ਮੈਂ ਤੁਹਾਨੂੰ ਦੱਸਦਾ ਸਾਰੀ ਗੱਲ। ਆਓ।
ਦੱਸ ਚਾਚਾ।
ਪੁੱਤਰ ਮੈਂ ਗਿਆ ਤਾਂ ਮਾਰੀ ਸੀ, ਪਰ ਮੈਂ ਤਾਂ ਉੱਤੋਂ ਦੂਜਾ ਜਨਮ ਮਿਲਿਆ ਮੈਨੂੰ ਤਾਂ।
ਅੱਛਾ।
ਉਹ ਤੇਰੀ ਚਾਚੀ ਨੇ ਰਾਤ ਮੇਰੇ ਨਾਲ ਕਲੇਸ਼ ਪਾਇਆ, ਬਸ ਉਹਦੇ ਹੌਂਕੇ 'ਚ ਹੀ ਮੈਂ ਤਾਂ ਪਤਾ ਨਹੀਂ ਲੱਗਿਆ ਕੀ ਹੋ ਗਿਆ। ਤੇ ਬਸ ਕਮਰੇ 'ਚ ਬੈਠਾ ਮੇਰੀ ਅੱਖ ਲੱਗੀ ਤੇ ਉਹ ਉੱਥੋਂ ਦੋ ਝੋਟੇ ਦੇ ਬੰਦੇ ਬੈਠੇ। ਬੰਦੇ ਕਿਹੜੇ ਸੀ ਮੈਨੂੰ ਤਾਂ ਬਾਅਦ 'ਚ ਪਤਾ ਲੱਗਾ ਜਮਜੂਤ ਸੀ।
ਅੱਛਾ।
ਰੱਸਾ ਉਹਨਾਂ ਕੋਲੇ, ਇੱਕ ਦੇ ਹੱਥ 'ਚ ਡਾਂਗ, ਮੇਰਾ ਮੇਰੇ ਆ ਕੇ ਸਰਾਣੇ ਖੜ ਗਏ ਦੋਨੇ ਆਣੇ।
ਅੱਛਾ। ਤੇਰੇ?
ਤੇ ਹੋਰ ਮੈਨੂੰ ਕਹਿੰਦੇ ਨਾਲ ਚੱਲ ਨਾਲ। ਮੈਂ ਰੌਲਾ ਪਾਉਣ ਲੱਗਾ, ਇੱਕ ਨੇ ਮੇਰਾ ਗਲ ਘੁੱਟ ਲਿਆ, ਕਹਿੰਦਾ ਬੋਲਣਾ ਨਹੀਂ, ਚੁੱਪ। ਮੈਂ ਹੁਣ ਫਿਰ ਕਿਹਨੂੰ ਆਵਾਜ਼ ਮਾਰਦਾ?
ਫੇਰ?
ਇਹ ਲੜ ਕੇ ਗਈ ਤੇਰੀ ਚਾਚੀ ਕੋਲੇ ਹੈ ਨਾ, ਨਹੀਂ ਇਹਨੂੰ ਬੁਲਾ ਲੈਂਦਾ ਮੈਂ। ਇਹ ਜਦੋਂ ਮੈਂ ਡਰ ਜਾਂਦਾ ਤੇ ਉਹ ਨਹੀਂ ਡਰਦੇ ਸੀ ਯਾਰ, ਉਹ ਵੀ ਭੱਜ ਜਾਂਦੇ, ਪਰ ਹੈ ਨਹੀਂ ਸੀ ਕੋਲੇ।
ਅੱਛਾ। ਅੱਛਾ।
ਕਿਸਮਤ ਮਾੜੀ ਮੇਰੀ, ਹੈ ਨਹੀਂ ਸੀ ਇਹ। ਹੂੰ ਮੁੜ ਕੇ ਕੀ ਹੋਇਆ, ਮੇਰੇ ਹਾਲੇ ਮੈਨੂੰ ਵਿਚਾਲੇ ਭਾਲੇ ਜੇ ਤਿੰਨ ਜਾਣੇ ਮੋਟਰਸਾਈਕਲ ਤੇ ਬੈਠੇ ਨਾ ਬੁਲਟ ਤੇ, ਬਸ ਉਹੀ ਚੀਜ਼ ਸੇਮ।
ਫੇਰ ਚਾਚਾ?
ਮੋਦੀ ਨੇ ਕਹਿੰਦਾ ਟ੍ਰੇਨ ਟਰੂਨ ਚਲਾਈ ਬੁਲਟ ਬੁਲਟ ਵਾਲੀ ਜਿਹੜੀ, ਮੈਂ ਕਹਿੰਦਾ ਉਹ ਰਫਤਾਰ ਹੀ ਕੁਛ ਨਹੀਂ। ਹੂੰ
ਇੰਨੀ ਤੇਜ਼ ਗਏ?
ਮੈਂ ਇੰਨੀ ਤੇਜ਼ ਭਜਾਈ, ਇੱਕ ਤਾਂ ਮੈਂ ਵਿੱਚੋਂ ਨਿਕਲ ਗਿਆ ਸੀ, ਦੂਜੇ ਨੇ ਫੇਰ ਫੜੀ ਬਾਂਹ ਵਿੱਚ। ਤੇ ਫੇਰ ਕੀ ਹੋਇਆ ਰਾਹ 'ਚ, ਭੁੱਖਾ ਤਾਂ ਰੋਟੀ ਤਾਂ ਮੈਂ ਖਾਧੀ ਨਹੀਂ ਰਾਤ, ਰੋਟੀ ਕਿੱਥੇ ਮਿਲੀ, ਤੇਰੀ ਚਾਚੀ ਨੇ ਖਵਾਈ ਨਹੀਂ। ਉੱਥੇ ਭੁੱਖ ਲੱਗੀ ਰਾਹ 'ਚ, ਮੈਂ ਕਿਹਾ ਬਾਈ ਮੈਨੂੰ ਕੋਈ ਖਵਾ ਦਿਓ, ਫੇਰ ਜਿਹੜਾ ਕੋਈ ਮਰਜ਼ੀ ਕਰ ਲਿਓ। ਮੈਨੂੰ ਆਏ ਸਾਲਾ ਕਿਤੇ ਇਹਨਾਂ ਤਿੰਨ ਜਾਣੇ ਬੈਠਾ ਕਿਤੇ ਚਲਾਨ ਹੀ ਨਾ ਹੋ ਜਾਏ ਤਿੰਨਾਂ ਦਾ, ਹੋ ਜਾਂਦਾ ਡਰ ਪੈਂਦਾ। ਇੱਥੇ ਤਾਂ ਸਾਲੇ ਮੂੰਹ ਨਹੀਂ ਲੰਘਣ ਦਿੰਦੇ ਯਾਰ। ਉੱਥੇ ਭਰਾਵਾ ਕੀ ਹੋਇਆ ਮੈਂ ਤਾਂ ਦੱਸਦਾ, ਰਾਹ 'ਚ ਜਾਮਣਾ ਲੱਗੀਆਂ, ਮੈਂ ਕਿਹਾ ਜਾਮਣਾ ਤਾਂ ਖਵਾ ਦੇ ਬਾਈ।
ਜਾਮਣਾ?
ਜਾਮਣਾ ਆਪਣੇ ਵਰਗੇ ਜਾਮਣਾ ਭਰਾਵਾ ਉੱਥੇ।
ਉੱਥੇ?
ਉਹਨੇ ਫਿਰ ਇੰਨੇ ਕੁ ਤੋੜ ਕੇ ਦੇਤੀਆਂ, ਮੈਂ ਖਾ ਲਈਆਂ ਚੁੱਪ ਕਰਕੇ, ਚਲੋ ਕੁਛ ਤਾਂ ਭੁੱਖ ਐ ਮਿਟ ਗਈ। ਫਿਰ ਕੀ ਹੋਇਆ, ਗਾਂਹ ਗਏ ਥੋੜੀ ਵਾਟ, ਫਿਰ ਇੱਕ ਤਾਂ ਥੱਲੇ ਉਤਰੋ, ਮੈਂ ਉਤਰਿਆ, ਮੈਂ ਕਿਹਾ ਕੋਈ ਚੀਜ਼ ਨਾ ਢੇਈ ਪਈ ਹੋਵੇ ਰਾਹ 'ਚ ਕਿਤੇ, ਫੇਰ ਮੈਨੂੰ ਭੇਜਣਗੇ ਪਿੱਛੇ ਚੱਕਣ, ਬਾੜੀ ਬਾਲੀ ਲੰਮੀ ਆ। ਉੱਤਰ ਸਾਰ ਮੇਰੇ ਕੋਲ ਸ਼ੀਸ਼ੇ ਸਾਫ਼ ਕਰ, ਮੈਂ ਕਿਹਾ ਸ਼ੀਸ਼ੇ ਉਹ ਵੀ ਝੋਟੇ ਦੇ, ਮੈਂ ਸਾਲੇ ਅੱਖਾਂ ਇਹਦੀਆਂ ਅੱਖਾਂ ਇਹਨੂੰ ਸ਼ੀਸ਼ੇ ਕਹਿੰਦੇ ਅਸੀਂ। ਮੈਂ ਭਰਾਵਾ ਉਹਦੇ ਮੋਢੇ ਸਾਫਾ ਲਾਇਆ, ਅੱਖਾਂ ਸਾਫ਼ ਕੀਤੀਆਂ। ਕਹਿੰਦਾ ਬੌਰਨੈਟ ਤੇ ਵੀ ਮਾਰ ਰਖੇ ਝੋਟੇ ਤੇ ਬੌਰਨੈਟ ਤੇ ਵੇ ਗੱਲਾਂ ਵੇ ਸਾਲੇ ਉਹਨਾਂ ਦੀਆਂ, ਆਪਣੇ ਮੁਲਕ ਦੀਆਂ ਗੱਲਾਂ ਹੋ ਰਹੇ, ਉਹਨਾਂ ਦੀਆਂ ਕੁਛ ਹੋਰ ਆ, ਬੋਲੀ ਬੋਲੀ ਦਾ ਫਰਕ ਹੈ। ਮੈਂ ਕਿਹਾ ਚਲੋ ਭਾਈ, ਮੈਂ ਸਿੰਘਾਂ ਦੇ ਕੱਪੜਾ ਮਾਰਿਆ, ਮੈਂ ਜੀ ਹੋ ਗਿਆ ਸਾਫ਼, ਮੈਂ ਦਸ ਰੁਪਏ ਬਣ ਗਏ। ਚੱਲ ਸਾਲਾ ਕੇ ਦਸ ਸਾਡੇ ਤੋਂ ਵੀ ਦਸ, ਤੈਨੂੰ ਫ੍ਰੀ ਚ ਲੈ ਕੇ ਚੱਲਿਆ ਇੰਨੀ ਵਾਰ।
ਚਾਚਾ ਤੂੰ ਦੇਖ ਲੈ, ਉੱਥੇ ਵੀ ਪੈਸਿਆਂ ਦਾ ਖੜਾ ਨਹੀਂ ਛੱਡਿਆ।
ਉਹ ਯਾਰ ਮੇਰੀ ਗੱਲ ਸੁਣ ਯਾਰ, ਪਾਸਪੋਰਟ ਤੇ ਸਾਲੇ ਮੈਨੂੰ ਇੱਥੇ ਲਾਉਣੇ ਪੈਂਦੇ ਦਸ ਪੰਦਰਾਂ, ਜੇ ਮੈਂ ਬਾਹਰ ਜਾਣਾ ਕੰਟਰੀ, ਉੱਥੇ ਫ੍ਰੀ ਲੈ ਕੇ ਚੱਲੇ ਆ। ਉਹ ਇੰਨੇ ਦਾ ਕੀ ਹੁੰਦਾ, ਉੱਥੇ ਸਫਾਈ ਕਰਨੀ ਜਾ ਕੇ ਇੱਥੇ ਕਰ ਦਾਂਗੇ। ਮੈਂ ਕਿਹਾ ਮੈਂ ਕਰਤੇ, ਮੈਂ ਕਿਹਾ ਚਲੋ ਬੈਠੋ, ਮੈਂ ਬਹਿ ਗਿਆ ਚੁੱਪ ਕਰਕੇ।
ਅੱਛਾ।
ਮੇਰੇ ਸਾਲੇ ਇੰਨੀ ਸਪੀਡ ਉਹਦੀ ਖਿੱਚੀ, ਕਿਆ ਬਾਤ ਹੈ ਯਾਰ। ਰਾਹ 'ਚ ਜਿਹੜੀ ਚੀਜ਼ ਆਵੇ ਚੱਲ ਪਿੱਛੇ, ਅੱਗੋਂ ਮੱਖੀ ਮੱਛਰ ਚੱਲ ਪਿੱਛੇ, ਇੰਨੀ ਸਪੀਡ, ਇੰਨੀ ਭਤੀਜ, ਤੁਸੀਂ ਸਮਝ ਹੀ ਨਹੀਂ ਸਕਦੇ ਵੀ ਕਿੰਨੀ ਸਪੀਡ ਹੋਊਗੀ, ਕਿੰਨੀ ਹੋਊਗੀ ਭਾਉਂਦੀ।
ਉਹ ਚਾਰ ਪੰਜ ਸੌ ਦੀ ਤਾਂ।
ਉਹ ਜਾ ਪਰੇ, ਇੱਕ ਘੱਟ ਪੱਚੀ ਦੀ ਸਪੀਡ ਸੀ ਉਹਦੀ।
ਅੱਛਾ।
ਹਾਂ, ਮੈਂ ਵੇਖਿਆ ਸ਼ੀਸ਼ਾ ਝੋਟੇ ਦਾ, ਐ ਜਾਵੇ ਸੂਈ ਭੱਜੀ, ਜਮਾ ਜਮਾ ਨਹੀਂ ਰੁਕੀ ਭਰਾਵਾ।
ਅੱਛਾ, ਉੱਥੇ ਤੈਨੂੰ ਦਿਖੀ ਜਾਂਦਾ ਸੀ ਉਵੇਂ?
ਮੈਂ ਵੇਖ ਲਿਆ ਕਰਾਂ ਉੱਤੋਂ ਦੀ, ਮੈਂ ਇਹਦਾ ਕੀ ਹੈ, ਮੈਂ ਇੱਥੇ ਚਲਾਨ ਹੀ ਕਟਾ ਦਿੰਦੇ, ਇੰਨੀ ਸਪੀਡ ਤੇ ਜਾਂਦੇ ਐ, ਮੈਂ ਤਾਂ ਸਾਲੇ ਮੇਰੇ ਪੱਲੇ ਪਾਉਣੇ ਐ।
ਹਾਂ। ਨਹੀਂ, ਬੰਦਾ ਤਾਂ ਚਾਚਾ ਤੂੰ ਪੂਰਾ ਸਿਆਣਾ।
ਮੈਂ ਚਾਚਾ ਪਿੰਡ 'ਚ ਵੀ ਸਿਆਣਾ, ਤੇਰੀ ਚਾਚੀ ਨਹੀਂ ਸਮਝਦੀ, ਇਹੀ ਮੈਨੂੰ ਕੱਲੀ ਮੂਰਖ ਕਹਿੰਦੀ। ਦੱਸ ਹੁਣ ਮੈਂ ਕਿਸੇ ਪਾਸੇ ਮੂਰਖ ਹਾਂ? ਅੱਛਾ ਚੱਲ ਤੂੰ ਛੱਡ। ਉੱਤੇ ਜਦੋਂ ਜਾ ਵੜੇ ਅਸੀਂ ਭਰਾਵਾ, ਲਾਈਟਾਂ ਲੱਗੀਆਂ, ਇੱਕ ਪਾਸੇ ਸੂਰਜ, ਸੂਰਜ ਨੇ ਮੈਨੂੰ ਹੈਲੋ ਕੀਤੀ, ਸਾਹਮਣੇ ਖੜਾ।
ਸੂਰਜ ਨੇ ਤੈਨੂੰ
ਹਾਂ, ਮੈਨੂੰ ਕਹਿੰਦਾ ਤੂੰ ਹੈਲੋ, ਮੈਂ ਕਿਹਾ ਹਾਂ ਬਈ ਠੀਕ ਹੈ। ਤੇ ਆ ਚੰਦਰਮਾ ਪਾਣੀ ਪੀ ਜਾਵੇ ਖੜਾ, ਕਹਿੰਦਾ ਪਾਣੀ ਥੱਕਿਆ ਹੋਏਗਾ ਪਾਣੀ। ਮੈਂ ਕਿਹਾ ਨਹੀਂ ਨਹੀਂ ਬਸ ਬਹੁਤ ਹੈ, ਇੰਨਾ ਬਹੁਤ ਖਵਾਇਆ ਪਿਆ। ਭਰਾਵਾ ਅਸੀਂ ਗਏ, ਲਾਈਟਾਂ ਲੱਗੀਆਂ, ਸੂਰਜ ਅੱਡ ਚਮਕਾਂ ਮਾਰੀ ਜਾਵੇ ਐ। ਤੁਸੀਂ ਤਾਂ ਇੱਥੋਂ ਵੇਹਨੇ ਨਾ ਖੜ ਕੇ, ਮੈਂ ਜਮਾਂ ਕੋਲੇ ਗਿਆ, ਜਮਾਂ ਹੀ ਨਹੀਂ ਗਰਮੀ ਲੱਗੀ ਬਾਈ।
ਉੱਥੇ?
ਉਹ ਮੂੰਹ ਪਰਾਂ ਸੀ ਚੰਦਰਮਾ ਦਾ ਤੇ ਸੂਰਜ ਦਾ, ਤਾਂ ਕਰਕੇ ਰੋਸ਼ਨੀ ਇੱਧਰ ਆਉਂਦੀ ਸੀ, ਗਰਮੀ ਕਾਹਦੀ ਲੱਗਣੀ ਹੈ।
ਅੱਛਾ। ਅੱਛਾ।
ਫੇਰ ਕੀ ਹੋਇਆ ਭਰਾਵਾ, ਇੱਕ ਪਾਸੇ ਸਵਰਗ ਐ, ਕਿਆ ਬਾਤ ਆ, ਉੱਥੇ ਪੂਜਾ ਹੋਈ ਜਾਵੇ, ਭਜਨ ਬੰਦਗੀ ਹੋਏ, ਇੱਕ ਪਾਸੇ ਭਰਾਵਾ ਨਰਕ, ਉੱਥੇ ਕੜਾਏ ਲੱਗੇ ਵੇ, ਵਿੱਚ ਬੰਦਿਆਂ ਨੂੰ ਸਿੱਟੀ ਜਾਣ,
ਅੱਛਾ ਅੱਛਾ, ਤੂੰ ਆਪ ਦੇਖਿਆ?
ਆਪ ਅੱਗ ਮੱਚੀ ਜਾਵੇ, ਤਲੀ ਜਾਣ ਵਿੱਚ, ਰਾੜੀ ਜਾਣ ਭਰਾਵਾ, ਕੁੱਟੀ ਜਾਣ। ਮੈਂ ਕਿਹਾ ਬੜਾ ਹੈਰਾਨ। ਮੈਂ ਜਦੋਂ ਥੋੜ੍ਹਾ ਜਿਹਾ ਅੰਦਰ ਗਿਆ, ਮੈਨੂੰ ਧਰਮਰਾਜ ਸਾਹਮਣੇ ਬੈਠਾ।
ਅੱਛਾ,
ਸਿਆਣੇ ਕਹਿੰਦੇ ਕੋਈ ਚੰਗਾ ਕੰਮ ਕਰਨਾ ਨਾ, ਪਹਿਲਾਂ ਜਾ ਕੇ ਪੈਰੀ ਹੱਥ ਲਾ ਦੋ ਬੰਦੇ।
ਤੂੰ ਦੇਖ ਲਿਆ ਉਹਨੂੰ?
ਮੈਂ ਕਹਿੰਦਾ ਕੀ ਪ- ਮੈਂ ਜਾਣ ਸਾਰੀ ਧਰਮਰਾਜ ਜੀ ਸਤਿ ਸ੍ਰੀ ਅਕਾਲ। ਉਹਨੇ ਤਾਂ ਉਹਦੇ ਉਹ ਨਾਲ ਜਮਜੂਤਾਂ ਦੇ ਮਾਰਿਆ ਦਬਕਾ ਦਬਕਾ।
ਦਬਕਾ।
ਉਹ ਕਹਿੰਦਾ ਤੁਸੀਂ ਕਿਹਨੂੰ ਚੱਕ ਲਿਆਏ ਓਏ? ਉਹ ਭਰਾਵਾ ਉਹਨਾਂ ਮੂੰਹ ਤੋਂ ਮੱਖੀ ਨਾ ਉੱਡੇ, ਮੈਨੂੰ ਪਛਾਣ ਲਿਆ।
ਤੈਨੂੰ ਪਛਾਣ ਲਿਆ ਉਹਨਾਂ ਨੇ? ਅੱਛਾ।
ਉਹ ਕਹਿੰਦਾ ਤੁਸੀਂ ਚੱਕ ਕੇ ਕਿਹਨੂੰ ਲਿਆਏ ਐ, ਦੱਸੋ, ਜਵਾਬ ਦਿਓ।
ਅੱਛਾ।
ਜਵਾਬ ਕੀ ਦੇਣਾ, ਗਲਤ ਬੰਦੇ ਸੀ ਉਹ। ਬਾ ਤੇਰੇ, ਮੈਂ ਵੀ ਕਹਦਾ ਜੀ ਹਾਂ ਇਹ ਗਲਤੀ ਹੈ ਇਹਨਾਂ ਦੀ।
ਅੱਛਾ।
ਕਹਿੰਦਾ ਤੁਸੀਂ ਲਿਆਉਣਾ ਤਾਂ ਜਾਗਰ ਨੂੰ ਸੀ, ਉਹ ਚੀਮੇ ਵਾਲੇ ਨੂੰ ਚੱਕ ਕੇ, ਤੁਸੀਂ ਲਿਆਏ ਸਾਲੋ ਨਾਜਰ ਨੂੰ ਚੱਕ ਕੇ, ਉਹ ਵੀ ਕੀਮੇ ਵਾਲੇ ਨੂੰ। ਫੇਰ ਕੀ, ਪਾਣੀ ਪਾਣੀ ਹੋ ਗਿਆ ਬਈ। ਉਹ ਕਹਿੰਦਾ ਇਹਨੂੰ ਹੁਣੇ ਹੀ ਛੱਡ ਕੇ ਆਉਦਾ ਉਹਦਾ ਉਦੋਂ ਹੀ।
ਉਹਦੀ।
ਕਹਿੰਦਾ ਇਹ ਨਾ ਹੋਵੇ ਜਦੋਂ ਤੁਸੀਂ ਥੱਲੇ ਜਾਓ ਇਹਦੀ ਲਾਸ਼ ਫੂਕ ਦੇਣ, ਕਹਿੰਦਾ ਮੁੜ ਕੇ ਭਟਕਦਾ ਫਿਰੂ।
ਹਾਂ, ਗੱਲ ਸੱਚੀ ਹੈ।
ਮੈਂ ਦੱਸਤਾ ਧਰਮ, ਮੈਂ ਕਿਹਾ ਜੀ ਇਹ ਤਾਂ ਦੋ ਤਿੰਨ ਥਾਵਾਂ ਤੇ ਬੰਦ ਹੀ ਹੋ ਗਿਆ ਝੋਟਾ ਇਹਨਾਂ ਦਾ, ਚੱਲੇ ਹੀ ਨਹੀਂ, ਰਾਹ 'ਚ ਹੀ ਖੜ ਗਿਆ, ਟੇਢਾ ਕਰਕੇ ਤਾਂ ਚਲਾਇਆ ਇਹ।
ਹਾਂ,
ਤੁਹਾਨੂੰ ਨਵਾਉਣ ਹੀ ਲੱਗਦੇ ਸੀ ਬਸ।
ਅੱਛਾ,
ਚਾਚੀ ਦਾ ਤਾਂ ਰੋ ਰੋ ਚਾਚਾ ਬੁਰਾ ਹਾਲ ਹੋ ਗਿਆ ਸੀ।
ਨਾਲੇ ਦੇਖ ਲੈ ਤੁਸੀਂ ਇੰਨਾ ਲੜਦੇ ਹੋ।
ਉਹ ਭਤੀਜ ਪਖੰਡ ਕਰਦੀ ਹੈ, ਸਾਰੀ ਦਿਹਾੜੀ ਤਾਂ ਲੜਦੀ ਰਹਿੰਦੀ ਹੈ, ਇਹ ਕਿਹੜਾ ਪਿਆਰ ਕਰਦੀ ਹੈ ਭੋਰਾ ਮੇਰੇ ਨਾਲ, ਦੱਸ।
ਓਏ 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 ਗੱਪੀਆ, ਕਿਉਂ ਕੁੱਤੇ ਵਾਂਗੂ ਭੌਂਕੀ ਜਾਂਦਾ? ਘੰਟਾ ਹੋ ਗਿਆ ਮੈਨੂੰ ਖੜੇ ਨੂੰ ਸੁਣੀ ਜਾਂਦੇ ਨੂੰ ਉੱਥੇ। ਕਿਉਂ ਤੂੰ ਸਾਰੇ ਜਵਾਕਾਂ ਨੂੰ ਕਮਲ ਕੇ ਲੜਾਇਆ ਇੱਥੇ, ਪਾਗਲ ਬਣਾਈ ਜਾਂਦਾ ਬੈਠਾ?
ਓਏ ਆ ਜਾ ਕੰਜਰਾ, ਲੰਗੋਟੀਆ, ਬਹਿ ਜਾ।
ਹਾਂ, ਆ ਜਿਹੜਾ ਕੁੱਤੇ ਵਾਂਗੂ ਭਕਾਈ ਮਾਰੀ ਨਾ ਘੰਟੇ ਦੀ ਤੁਹਾਨੂੰ, ਮੈਂ ਦੁਬਾਰੇ ਜੰਮ ਪਿਆ, ਮੈਨੂੰ ਜਮਦੂਤ ਲੈ ਗਏ, ਮੈਨੂੰ ਉੱਥੇ ਕੜਾਇਆਂ 'ਚ ਵਾਲਿਆ ਫਲਾਨਾ। ਕਿਉਂ ਛੱਡੀ ਜਾਂਦਾ? ਆਹ ਤਾਂ ਤੂੰ ਹੱਥ 'ਚ ਰਾਤ ਦਾਰੂ ਪੀ ਜਾਂਦਾ ਜਦੋਂ ਉਹ ਮਾਸਟਰ ਨਹੀਂ ਕਸ਼ਮੀਰੇ ਦਾ ਮੁੰਡਾ ਜਿਹੜਾ, ਤੈਨੂੰ ਉਹਨੇ ਸਾਰੀ ਕਹਾਣੀ ਸੁਣਾਈ ਸੀ ਰਾਤ ਦਾਰੂ ਪੀਤੀ ਉੱਥੇ। ਭੌਂਕੀ ਨਾ ਘਰੇ ਤੈਨੂੰ ਮੈਂ ਛੱਡ ਕੇ ਗਿਆ। ਧਰਮਰਾਜ ਜਮਦੂਤ ਤੇਰੀ ਖਾਤਾ ਇਹਨੂੰ ਦਿਸਿਆ ਸਾਰੇ ਜਮਦੂਤ। ਮੈਂ ਵੀ ਤੇਰੇ ਨਾਲ ਹੀ ਪੀਤੀ ਹੈ, ਮੈਂ ਤਾਂ ਦਿਸੇ ਨਹੀਂ ਕਿਤੇ। ਮਾਰਦਾ ਭਕਾਈ ਸਾਲੇ ਨੇ ਸਵਾਗ ਪਾਏ ਚੜਾਏ ਰਾਤ ਦੇ ਹੈ।
ਚੱਲ ਵੇ ਵੱਡਾ ਆਇਆ ਰਾਤ ਕੇ ਸਾਰੇ ਟੱਬਰੇ ਸਾਹ ਕੁੱਟੇ ਆ।
ਸਾਲਾ ਹੋਵੇ ਤਾਂ
ਇਹਨੇ ਠੱਠ ਕੀਤਾ ਵੀ ਮਾਰਨੇ ਨੇ, ਕਿਵੇਂ ਸਾਨੂੰ ਤਪਾਇਆ, ਕਿਵੇਂ ਸਾਰੇ ਰਿਸ਼ਤੇਦਾਰ ਇਕੱਠੇ ਕੀਤੇ ਆ।
ਕੁੱਤਾ ਸਾਲਾ ਜਮਦੂਤ ਬਣਾਏ ਆ ਜਮਦੂਤ ਕਿਵੇਂ ਫਾਇ ਚੜਾਏ ਆ।
ਚੱਲ ਕੋਈ ਨਾ ਚਾਚੀ, ਕੋਈ ਨਾ,
ਕੀ ਜੋ ਕੀ ਚੱਲੇ ਪਤਾ ਇਹਨਾਂ ਨੇ ਤਾਂ ਸਾਨੂੰ ਤਪਾ ਮਾਰਿਆ ਦੋਹਾਂ ਨੇ, ਵੈਲੀ ਬਣਦੇ ਆ ਹੈਂ, ਪੀ ਕੇ ਮੂੰਹ ਤੇ ਆ ਕੇ ਤੇ ਟੱਬਰ ਨੂੰ ਇਕੱਠਾ।
ਕੋਈ ਨਾ ਚਾਚੀ, ਕੋਈ ਨਾ।
ਸਾਹ ਸੂ ਘੁੱਟ ਕੇ ਪਿਆ ਹੁਣ।
ਹੋਰ ਭੋਰਾ ਹੀ ਸਾਹ ਬੰਦ ਕਰੀ ਬੈਠੇ ਤਾਂ ਆਪਦਾ ਭੋਰਾ ਹੀ ਨਹੀਂ ਤੇ ਮੈਂ ਸਾਹ ਲਿਆ ਵੀ ਐ ਜੋ ਕਿਤੇ ਤਾਂ ਹੱਲ ਪਾ ਮਰ ਜਾ। ਸਾਰੇ ਰਿਸ਼ਤੇਦਾਰ ਇਕੱਠੇ ਕਰਕੇ ਬਾਤ ਤੇਰੀ ਜਾਨ ਨੂੰ ਰੋਣ ਨੂੰ ਮਾਰਿਆ ਤਾਂ ਤੂੰ ਹਜੇ ਵੀ ਨਾ ਘਰੇ ਸੱਥਰ ਵਿਛਾ ਕੇ ਰੱਖਤਾ। ਹੂੰ ਬੱਚਿਆਂ ਦੇ ਮਨ ਚ ਕੀ ਜਾਊਗਾ, ਸਾਡਾ ਪਿਓ ਵੈਲੀ ਸਾਨੂੰ ਠੱਠ ਕਰਦਾ ਮਰੂਗਾ। ਤੇ ਤੇ ਮਰੇ ਨੂੰ ਵੀ ਨਹੀਂ ਰੋਣਾ ਕਿਸੇ ਨੇ ਜਿਹੜੇ ਨੂੰ ਸਾਨੂੰ ਜਿਉਂਦੇ ਨੂੰ ਤਪਾਤਾ।
ਚਾਚੀ ਨੂੰ ਨਾ ਪਾਣੀ ਦਾ ਗਲਾਸ ਰੱਖ ਦੇ ਜੰਟੇ।
ਪਾਣੀ ਲਿਆਈ ਪੁੱਤ।
ਪੁੱਤ ਕੋਈ ਨਹੀਂ, ਪਾਣੀ ਤਾਂ ਕੁੱਤੇ ਬੰਦੇ ਨੇ ਪਿਆਤਾ ਸਾਨੂੰ ਸਾਰਿਆਂ ਨੂੰ, ਜਿਹੜੇ ਇੰਨੇ ਜਾਣੇ ਇਕੱਠੇ ਹੋ ਗਏ ਇਹਦੀ ਜਾਨ ਨੂੰ ਰੋਈ ਜਾਂਦੇ।